ਜੋ ਵੀ ਗੁਰੂ ਦੇ ਘਰ ਗੁਰੂ ਦੀ ਸ਼ਰਣੀ ਆਉਂਦਾ, ਸ਼ਰਣੀ ਤੋਂ ਭਾਵ ਚੱਲ ਕੇ ਕਿਸੇ ਧਾਰਮਿਕ ਸਥਾਨ ਵੱਲ ਨਹੀਂ ਜਾਣਾ। ਜੇ ਕੋਈ ਸੰਸਾਰ ਦਾ ਤਿੰਨਾਂ ਲੋਕਾਂ ਦੇ ਕਹਿ ਦਈਏ ਵੀ ਸਭ ਤੋਂ ਵੱਡਾ ਸਥਾਨ ਕਿੱਥੇ ਹੈ, ਇਸ ਧਰਤੀ ਦੀ ਗੱਲ ਛੱਡੋ, ਤਿੰਨਾਂ ਲੋਕਾਂ ਦੀ ਗੱਲ ਕਰੀਏ ਤਾਂ ਉਹ ਸਥਾਨ ਹੈ ਧਾਰਮਿਕ, ਉਹ ਤੇਰਾ ਅੰਦਰ, ਜਿਸ ਨੂੰ ਗੁਰਬਾਣੀ ਨੇ ਹਰੀ ਮੰਦਰ ਕਹਿ ਕੇ ਉਚਾਰਨ ਕੀਤਾ। ਹਰੀ ਮੰਦਰ ਇਹ ਸਰੀਰ ਬਾਹਰਲੇ ਦੀਂਹਦੇ ਆ, ਅੰਦਰ ਵਾਲਾ ਦਿਖਿਆ ਕੋਈ ਨਹੀਂ ਹੈ। ਉਹਦੇ ਵਾਸਤੇ ਘਾਟ ਹੈ ਇੱਕ ਚੀਜ਼ ਦੀ, ਉਹ ਘਾਟ ਹੈ ਗਿਆਨ। ਸਤਿਗੁਰੂ ਪਾਤਸ਼ਾਹ ਕਹਿੰਦੇ ਇਹ ਸਰੀਰ ਹਰੀ ਪ੍ਰਮਾਤਮਾ ਦਾ ਅਸਲ ਘਰ ਹੈ, ਤੈਨੂੰ ਦਿਖਦਾ ਕਿਉਂ ਨਹੀਂ ਹੈ? ਗਿਆਨ ਰਤਨ ਘਟ ਪ੍ਰਗਟ ਹੋਏ। ਰਤਨ ਆਮ ਪਤਾ ਕਿ ਸਾਨੂੰ ਚਮਕਦੇ ਆ, ਹੀਰੇ ਮੋਤੀ ਹੁੰਦੇ ਆ, ਕਿ ਉਹਨਾਂ ਵਿੱਚ ਇੱਕ ਪ੍ਰਕਾਸ਼ ਹੁੰਦਾ ਹੈ ਕਿ ਜਿਹਦੀ ਕੋਸਟ ਜ਼ਿਆਦਾ ਹੋਵੇਗੀ ਨਾ, ਉਹ ਓਨਾ ਹੀ ਉਹਦੀ ਚਮਕ ਜ਼ਿਆਦਾ ਹੁੰਦੀ ਹੈ। ਕੋਹੇ ਨੀਰ ਹੀਰਾ ਵਰਗ, ਉਹਦੇ ਨਾਮ ਤੋਂ ਹੀ ਸਾਨੂੰ ਪਤਾ ਲੱਗਦਾ ਕਿ ਕਿ ਜੇ ਉਸ ਨੂੰ ਅੰਧੇਰੇ ਦੇ ਵਿੱਚ ਕਿਸੇ ਜਗ੍ਹਾ ਤੇ ਰੱਖ ਦਈਏ ਨਾ, ਬਾਹਰ ਖੁੱਲੇ ਅਸਮਾਨ ਦੇ ਵਿੱਚ, ਕਈ ਕੋਹਾਂ ਤੱਕ ਉਹਦਾ ਪ੍ਰਕਾਸ਼ ਜਾਂਦਾ ਹੈ। ਐਵੇਂ ਨਹੀਂ ਦੁਨੀਆ ਲੜੀ ਉਹਦੇ ਪਿੱਛੇ ਜੰਗ ਜੁੱਧ ਹੋਏ। ਹੁਣ ਤਾਂ ਹੀਰਾ ਭਾਈ ਉਹ ਇੱਕੋ ਹੀਰਾ ਵਾ ਵੀ ਉਹ ਵੀ ਜਿਹੜਾ ਉੱਥੇ ਪਿਆ ਵਾ, ਇੰਗਲੈਂਡ ਦੀ ਮਹਾਰਾਣੀ ਦੇ ਤਾਜ 'ਚ ਲੱਗਿਆ ਹੋਇਆ ਵਾ, ਸਿੱਖਾਂ ਦੀ ਅਮਾਨਤ ਸੀ, ਹਲੇ ਤੱਕ ਕਿਸੇ ਦੀ ਲਿਆਉਣ ਦੀ ਕੋਈ ਸਮਰੱਥਾ ਤਾਂ ਹਲੇ ਹੋਈ ਨਹੀਂ। ਅੱਗੇ ਵਾਹਿਗੁਰੂ ਕਰ ਦੇਵੇ ਉਹ ਵਾਹਿਗੁਰੂ ਗੱਲ, ਕਿਉਂਕਿ ਉਹ ਹੀਰਾ ਮਹਾਰਾਜਾ ਰਣਜੀਤ ਸਿੰਘ ਦਾ ਸੀ। ਹੁਣ ਉਸ ਹੀਰੇ ਦੀ ਖਾਸੀਅਤ ਇਹ ਸੀ ਕਿ ਅੰਧੇਰੇ 'ਚ ਰੱਖ ਦਈਏ ਨਾ, ਕੋਹਾਂ ਤੱਕ ਉਹਦਾ ਪ੍ਰਕਾਸ਼ ਹੁੰਦਾ ਵਾ। ਉਹ ਹੀਰਾ ਸਾਨੂੰ ਦਿਖਦਾ ਵਾ। ਇੱਕ ਤੁਸੀਂ ਸੁਣਿਆ ਹੋਵੇਗਾ ਮਣੀ, ਉਹ ਤਾਂ ਸਭ ਤੋਂ ਦੁਰਲੱਭ ਹੈ, ਸਭ ਤੋਂ ਉੱਤਮ ਹੈ, ਕਿਉਂਕਿ ਭਾਈ ਉਹ ਨਾ ਕਿਸੇ ਪਾਣੀ 'ਚ ਪਾਈ ਜਾਂਦੀ ਹੈ, ਨਾ ਕਿਸੇ ਸਮੁੰਦਰਾਂ 'ਚ ਖੋਜੀ ਜਾਂਦੀ ਹੈ, ਤੇ ਨਾ ਹੀ ਉਹ ਕਿਸੇ ਪੇੜ ਪੌਦੇ 'ਚ ਨਿਕਲਦੀ ਹੈ, ਨਾ ਹੀ ਕਿਸੇ ਪੱਥਰਾਂ 'ਚ ਨਿਕਲਦੀ ਹੈ। ਆਮ ਦੇਖਦੇ ਹਨ ਜੋ ਹੀਰੇ ਮੋਤੀ ਜਵਾਹਰ ਨੇ, ਇਹ ਕੋਲੇ 'ਚੋਂ ਨਿਕਲਦੇ ਆ। ਇਹਨਾਂ ਦਾ ਸੰਬੰਧ ਜ਼ਿਆਦਾ ਕੋਲੇ ਦੇ ਨਾਲ, ਕੋਲੇ ਦੀਆਂ ਖਾਨਾਂ ਦੇ ਵਿੱਚ, ਕਿਉਂਕਿ ਕੁਛ ਵਾਹਿਗੁਰੂ ਨੇ ਆਪਣਾ ਆਪਣਾ ਉਸਨੇ ਸੰਸਾਰ ਨੂੰ ਕੁਛ ਗਿਆਨ ਸਮਝਾਉਣ ਦੀ ਖਾਤਰ ਐਸੇ ਕੌਤਕ ਰਚੇ ਹੈ ਵੀ ਸੋਨਾ ਵਾ ਹੁੰਦਾ ਮਿੱਟੀ 'ਚ, ਹਰ ਇੱਕ ਮਿੱਟੀ 'ਚ ਨਹੀਂ ਹੁੰਦਾ। ਇਹਦੇ ਜ਼ਿਆਦਾ ਹਿੱਸੇ ਅਫਰੀਕਨ ਕੰਟਰੀ ਦੇ ਵਿੱਚ ਕਿ ਜੋ ਅਸੀਂ ਸੋਨਾ ਪਹਿਨਦੇ ਹਾਂ ਨਾ, ਕਿ ਦੁਨੀਆ ਦਾ ਸੱਤਰ ਅੱਸੀ ਪਰਸੈਂਟ ਸੋਨਾ ਉਹ ਦੇਸ਼ਾਂ ਦੇ ਵਿੱਚ ਆਉਂਦਾ, ਕਿ ਸਭ ਤੋਂ ਕੀਮਤੀ ਚੀਜ਼ ਉਹਨਾਂ ਦੇ ਕੋਲੇ ਹੈ। ਉਹ ਚਾਹਣ ਦਿਮਾਗ ਵਰਤਣ ਤਾਂ ਪੂਰੀ ਦੁਨੀਆ ਦੇ ਉੱਤੇ ਸਿਰਫ ਉਹਨਾਂ ਦੇ ਨਾਮ ਚੱਲੇ, ਉਹਨਾਂ ਦੇ ਸਿੱਕਾ ਚੱਲੇ। ਪਰ ਅਸਲ ਗਿਆਨ ਦੇ ਕਾਰਨ ਜਿਵੇਂ ਆਪਾਂ ਸਵਾਸਾਂ ਨੂੰ ਐਵੇਂ ਗਵਾਈ ਜਾਂਦੇ ਆ, ਉਹ ਆਪਣੇ ਸੋਨੇ ਨੂੰ ਇਦਾਂ ਹੀ ਗਵਾਈ ਜਾਂਦੇ ਆ ਕਿ ਕਿਸੇ ਟਾਈਮ ਤੇ ਉਹਨਾਂ ਦਾ ਬੋਲਬਾਲਾ ਸੀ, ਉਹਨਾਂ ਦੀ ਕਰੰਸੀ ਬੜੀ ਉੱਚੀ ਹੁੰਦੀ ਸੀ, ਵੀ ਉਹ ਤਾਂ ਉਲਟ ਸੀ। ਹੁਣ ਤਾਂ ਇਹ ਹੈ ਨਾ ਕਿ ਉਹਨਾਂ ਦੀ ਜੋ ਕਰੰਸੀ ਹੈ ਆਪਣੇ ਨਾਲੋਂ ਫਿਰ ਵੀ ਭਾਵੇਂ ਉੱਚੀ ਹੈ, ਕਿ ਉਸ ਕੰਟਰੀ ਦੀ ਕਰੰਸੀ ਦੇ ਨਾਲ ਜੇ ਯੂ ਐਸ ਏ ਡਾਲਰ ਲੈਂਦੇ ਸੀ ਨਾ, ਤੇ ਉਹਨਾਂ ਦਾ ਇੱਕ ਤੇ ਯੂ ਐਸ ਏ ਡਾਲਰ ਚਾਰ ਦੇਣੇ ਪੈਂਦੇ ਸੀ, ਉਲਟ ਸੀ, ਇੰਨੀ ਪਾਵਰਫੁਲ ਸੀ। ਪਰ ਗਿਆਨ ਦੀ ਵਜ੍ਹਾ ਕਰਕੇ ਵੀ ਇਸ ਨੂੰ ਇਸਤੇਮਾਲ ਕਰਨਾ, ਵੀ ਸੋਨਾ ਤਾਂ ਧਰਤੀ ਥੱਲੇ ਨਿਕਲਿਆ ਹੈ, ਬਹੁਤ ਹੈ। ਆਪਣੇ ਬੜੇ ਪੰਜਾਬੀ ਭਰਾ, ਗੁਜਰਾਤੀ ਭਰਾ, ਹਿੰਦੁਸਤਾਨੀ ਉੱਥੇ ਸੋਨੇ ਨੂੰ ਖੋਜਦੇ ਆ ਧਰਤੀ ਦੇ ਵਿੱਚੋਂ। ਉੱਥੇ ਤਾਂ ਕਈ ਪਾਣੀ ਵਾਲੇ ਦਰਿਆ ਨਦੀਆਂ ਨੇ, ਉਹਨਾਂ 'ਚ ਵੀ ਸੋਨਾ ਨਿਕਲਦਾ, ਕਿਉਂਕਿ ਧਰਤੀ ਉਹ ਗਰਮ ਹੈ, ਕਿ ਗਰਮ ਧਰਤੀ ਹੋਣ ਕਾਰਨ ਉੱਥੇ ਗਰਮੀ ਜ਼ਿਆਦਾ ਪੈਂਦੀ ਹੈ। ਅਜੇ ਤੁਸੀਂ ਕੌਫੀ, ਚਾਕਲੇਟ ਇਹ ਸਾਰੇ ਜ਼ਿਆਦਾ ਉੱਥੋਂ ਹੀ ਉਤਪਾਦ ਹੁੰਦੇ ਆ। ਨਾਮ ਹੈ ਉਹਦਾ ਪੇੜ ਦਾ ਕੋਕੋ। ਆ ਜਿਹੜਾ ਸੋਨਾ ਨਾ, ਵੀ ਜਿਹੜੀ ਤੁਸੀਂ ਚਾਕਲੇਟ ਖਾਂਦੇ ਹੋ, ਕੌਫੀ ਖਾਂਦੇ ਹੋ, ਪੀਂਦੇ ਹੋ, ਵੀ ਐਸੇ ਪਦਾਰਥਾਂ ਦੀਆਂ ਜਿੱਥੋਂ ਇਹ ਪੈਦਾ ਹੁੰਦੀ ਹੈ, ਜਿਸ ਬੂਟੇ ਤੋਂ, ਉਹਦੀਆਂ ਜੜ੍ਹਾਂ ਦੇ ਵਿੱਚ ਇਹ ਨਿਕਲਦਾ। ਵੀ ਜਿੱਥੇ ਕੋਕੋ ਵੱਧ ਹੋ ਗਈ ਨਾ, ਆਪਣੇ ਨਹੀਂ ਹੁੰਦੀ ਉਹ।
ਆਪਣੇ ਨਾਮ ਮਾਤਰ ਹੀ ਹੋਵੇਗੀ, ਘੱਟ ਹੋਵੇਗੀ ਜੇ ਹੋਵੇਗੀ, ਕਿ ਕਾਫੀ ਜ਼ਿਆਦਾ ਇਹ ਵਿਦੇਸ਼ਾਂ ਦੇ ਵਿੱਚੋਂ ਹੀ ਇੰਪੋਰਟ ਕਰਦੇ ਆ, ਪਰ ਉੱਥੇ ਵੀ ਇਹ ਅਨਮੋਲ ਵਸਤੂ ਆ। ਕਹਿਣ ਦਾ ਭਾਵ ਜਿੱਥੇ ਕੋਈ ਤੁਹਾਨੂੰ ਔਗਣ ਲੱਗਦਾ, ਉੱਥੇ ਗੁਣ ਉਦੋਂ ਹੀ ਵੱਡਾ ਹੁੰਦਾ ਵਾ। ਵੀ ਸਾਨੂੰ ਲੱਗਦਾ ਆਪਾਂ ਕੋਲਾ ਭੱਠੀਆਂ 'ਚ ਬਾਲਦੇ ਹਾਂ, ਪਰ ਕੋਲੇ ਦੇ ਵਿੱਚ ਦੇਖੋ ਵਾਹਿਗੁਰੂ ਨੇ ਦੁਨੀਆ ਦੀ ਸਭ ਤੋਂ ਮਹਿੰਗੀ ਆ ਹੀਰੇ ਮੋਤੀ, ਇੱਕ ਦੀ ਕੀਮਤੀ ਅਰਬਾਂ ਖਰਬਾਂ ਦੇ ਵਿੱਚ ਭਾਈ, ਇੰਨੇ ਮਹਿੰਗੇ ਪਹਿਨਣੇ ਦੂਰ ਦੀ ਗੱਲ, ਦੇਖਣੇ ਨਸੀਬ ਨਹੀਂ, ਆਮ ਦੀ ਗੱਲ ਛੱਡੋ, ਖਾਸ ਦੀ ਵੀ ਪਹੁੰਚ ਨਹੀਂ ਉੱਥੇ ਤੱਕ, ਇੰਨੀ ਕੀਮਤ ਆ। ਕਿ ਉਸ ਪ੍ਰਕਾਸ਼ ਦੀ ਜਿਸ ਦੀ ਗੱਲ ਕਰ ਰਹੇ ਸੀ ਦਾਸ, ਉਹ ਹੈ ਮਣੀ। ਉਹ ਮਣੀ ਨਹੀਂ ਕਿਤੋਂ ਮਿਲਦੀ, ਉਹ ਇੱਕ ਜਗ੍ਹਾ ਮਿਲਦੀ ਹੈ। ਉਹ ਕਹਿੰਦੇ ਸੱਪ ਦੀ ਜ਼ਹਿਰ ਵਿੱਚੋਂ ਦੇਖੋ ਸੋਨਾ ਧਰਤੀ 'ਚ ਨਿਕਲਿਆ, ਉਹ ਵੀ ਅਫਰੀਕਨ ਕੰਟਰੀ 'ਚ। ਹੀਰੇ ਮੋਤੀ ਜਵਾਹਰ ਕਿੱਥੋਂ ਨਿਕਲੇ? ਇਹ ਕੋਲੇ ਦੀਆਂ ਖਾਨਾਂ ਵਿੱਚੋਂ। ਹੁਣ ਮਨੁੱਖ ਆਪਣੇ ਜੀਵਨ ਤੇ ਵੀ ਸਮਝ ਲਵੇ ਭਾਈ ਵੀ ਹੀਰੇ ਮੋਤੀ ਨਿਕਲੇ ਕੋਲੇ ਦੀਆਂ ਖਾਨਾਂ ਦੇ ਵਿੱਚੋਂ। ਜਿਹੜੀ ਹੁਣ ਗੱਲ ਕਰ ਰਹੇ ਆ ਮਣੀ ਦੀ, ਇਹ ਪਤਾ ਕਿੱਥੋਂ ਨਿਕਲਦੀ ਹੈ? ਇਹ ਸੱਪ ਦੇ ਮਸਤਕ 'ਚ ਹੁੰਦੀ ਹੈ। ਔਰ ਸੱਪ ਦੇ ਕੋਲ ਤਾਂ ਜ਼ਹਿਰ ਕਿੰਨੀ ਹੁੰਦੀ ਹੈ ਕਿ ਮਾੜਾ ਹੀ ਉਹਨੂੰ ਹੱਥ ਪੈਰ ਲੈ ਜੇ ਬੰਦਾ ਘਬਰਾ ਜਾਂਦਾ ਵੀ ਉੱਤੇ ਲੰਘ ਗਿਆ, ਪਤਾ ਨਹੀਂ ਕੀ ਹੋ ਜਾਣਾ, ਡਰ ਕਿੰਨਾ ਉਹਦਾ। ਮਣੀ ਉੱਥੇ ਹੁੰਦੀ ਹੈ ਕਿ ਭਾਵ ਵਾਹਿਗੁਰੂ ਨੇ ਐਸੀਆਂ ਅਨਮੋਲ ਵਸਤੂਆਂ ਦਿੱਤੀਆਂ ਤੇ ਹਿਫਾਜ਼ਤ ਵੀ ਕੀਤੀ ਹੈ ਵੀ ਜਿਸ ਨੂੰ ਜਿਸ ਦੀ ਲੋੜ ਹੈ ਉਸੇ ਤਰ੍ਹਾਂ ਦੀ ਉਸ ਨੂੰ ਸੁਰੱਖਿਆ ਵੀ ਦਿੱਤੀ ਹੈ। ਗੁਲਾਬ ਦਾ ਫੁੱਲ ਹੈ, ਬਗੈਰ ਕੰਡਿਆਂ ਤੋਂ ਵੀ ਹੋ ਸਕਦਾ ਸੀ, ਪਰ ਨਹੀਂ, ਉਸ ਗੁਲਾਬ ਨੂੰ ਵੀ ਹਿਫਾਜ਼ਤ ਦਿੱਤੀ ਹੋਈ ਹੈ ਵੀ ਤੇਰੇ ਫੁੱਲ ਨੂੰ ਕੋਈ ਐਵੇਂ ਨਿੰਗਦਾ ਕਰਦਾ ਆ ਪਸ਼ੂ ਭੇਡ ਬੱਕਰੀਆਂ ਕਦੇ ਮੂੰਹ ਹੀ ਨਾ ਮਾਰ ਜਾਣ, ਖਾ ਲੈਣ, ਉਹਨੂੰ ਵੀ ਹਿਫਾਜ਼ਤ ਦਿੱਤੀ ਹੈ। ਉਹਨੂੰ ਵੀ ਕੰਡੇ ਲੱਗੇ ਹੋਏ ਹੈ। ਸਾਨੂੰ ਲੱਗਦਾ ਕੰਡੇ ਨੇ, ਪਰ ਆਪਾਂ ਕੰਡਿਆਂ ਤੋਂ ਕੀ ਲੈਣਾ ਹੁੰਦਾ ਵਾ, ਸਾਨੂੰ ਫੁੱਲ ਤੋਂ ਹੀ ਮਤਲਬ ਹੁੰਦਾ। ਆਪਾਂ ਹੱਥ ਬਚਾ ਕੇ ਫੁੱਲ ਤੋੜੀਦਾ ਤੇ ਜੋ ਤੋਂ ਸੁੱਖ ਲੈਣਾ ਲੈ ਲਈਦਾ ਭਾਈ, ਇਹੀ ਕੁਛ ਕਰਦੇ ਆ ਨਾ। ਪਰ ਵਾਹਿਗੁਰੂ ਨੇ ਐਸੀਆਂ ਅਨਮੋਲ ਵਸਤੂਆਂ ਨਾ ਉਹ ਕਿੱਥੇ ਰੱਖੀਆਂ ਹੋਈਆਂ ਨੇ। ਕੋਲਾ ਉਹ ਭੱਠੀ 'ਚ ਜਲਦਾ ਵਾ, ਖਾਣਾ ਹੀ ਪਕਾ ਸਕਦੇ ਆ, ਮਾੜਾ ਜਿਹਾ ਕੱਪੜਿਆਂ ਨੂੰ ਲੱਗ ਜਾਵੇ ਕੱਪੜੇ ਕਾਲੇ ਹੋ ਜਾਂਦੇ, ਹੱਥ ਕਾਲੇ ਹੁੰਦੇ ਆ, ਜਿਹੜੇ ਕੱਢਦੇ ਆ ਉਹਨਾਂ ਤਾਂ ਗੱਲ ਹੀ ਛੱਡੋ। ਭਾਵ ਐਸੀਆਂ ਅਨਮੋਲ ਵਸਤੂਆਂ ਉੱਥੇ ਮਿਲਦੀਆਂ ਨੇ।
ਉਸੇ ਤਰ੍ਹਾਂ ਹੀ ਅਨਮੋਲ ਜੋ ਸੱਜਣ ਪੁਰਖ ਹੁੰਦੇ ਆ ਨਾ, ਚਾਹੇ ਸੰਤ ਭਗਤ ਜੋ ਵੀ ਹੋਣ, ਉਹ ਏਦਾਂ ਚਮਕਦੀ ਜਗ੍ਹਾ ਤੇ ਨਹੀਂ ਮਿਲਦੇ ਉਹ। ਕਿ ਜੇ ਕਿਤੇ ਰੱਬ ਦਾ ਪਿਆਰਾ ਵੀ ਪੈਦਾ ਹੁੰਦਾ ਨਾ, ਕਿ ਸਭ ਤੋਂ ਅਨਮੋਲ ਆ ਵੀ ਉਹ, ਉਹ ਇਹੀ ਜਗ੍ਹਾ ਤੇ ਪੈਦਾ ਹੁੰਦਾ, ਉਸ ਜਗ੍ਹਾ ਤੇ ਜਨਮ ਲੈਂਦਾ ਜਿਸ ਜਗ੍ਹਾ ਦੇ ਉੱਤੇ ਵੀ ਚਾਰੋਂ ਤਰਫ ਦੁੱਖ ਤਕਲੀਫਾਂ ਹੀ ਹੋਣ। ਜੀਵਨ 'ਚ ਵੀ ਦੁੱਖ ਤਕਲੀਫਾਂ ਹੁੰਦੀ ਹੈ। ਕਿਸੇ ਭਗਤ ਨੇ ਅੱਜ ਦੇ ਸਾਧਾਂ ਵਾਂਗ ਬੈਠ ਕੇ ਨਾ ਏਸੀ ਕਮਰਿਆਂ ਦੇ ਵਿੱਚ ਪ੍ਰਵਚਨ ਨਹੀਂ ਕੀਤੇ। ਉਹਨਾਂ ਨੇ ਭਾਈ ਆਪਣਾ ਜੀਵਨ ਕੁੱਲੀਆਂ ਝੌਂਪੜੀਆਂ ਵਿੱਚ ਗੁਜ਼ਾਰ ਕੀਤਾ, ਕਿਰਤ ਕਰਕੇ ਕੀਤਾ। ਐਵੇਂ ਥੋੜ੍ਹੀ ਕਰਤੇ ਨਾਲ ਜੁੜ ਗਏ। ਐਦਾਂ ਕਿਤੇ ਕਰਤੇ ਨਾਲ ਜੁੜ ਹੁੰਦਾ ਕਿ ਬੈਠੇ ਆ ਏਸੀ ਕਮਰੇ 'ਚ ਮਾਲਾ ਫੜੀ ਆ ਜਪਦੇ ਆ। ਇਹ ਤਾਂ ਭਾਈ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਵਾ। ਕਿ ਜਿਵੇਂ ਅੱਜ ਦੇਖਦੇ ਆ ਨਾ ਕਿ ਬੜੀ ਏਸੀ ਠੰਡੀ ਹਵਾ ਆਉਂਦੀ ਆ, ਦਰਬਾਰ ਤੇ ਗਏ ਸੀ, ਇੱਥੇ ਗਏ ਸੀ, ਉੱਥੇ ਗਏ ਸੀ। ਉੱਥੇ ਅਸਲ ਅਸਲ ਅਨਮੋਲ ਰਤਨ ਉੱਥੇ ਨਹੀਂ ਹੈ ਭਗਤੀ ਵਾਲਾ। ਭਗਤੀ ਵਾਲਾ ਤਾਂ ਰੱਬ ਦਾ ਪਿਆਰਾ ਪਤਾ ਨਹੀਂ ਕਿੱਥੇ ਬੈਠਾ ਹੁੰਦਾ, ਬਸਤਰ ਹੈ ਕਿ ਨਹੀਂ ਤਨ ਤੇ ਹੈ, ਖਾਣਾ ਖਾਧਾ ਕਿ ਨਹੀਂ ਖਾਧਾ। ਇਹ ਥੋੜ੍ਹੀ ਕਿ ਬਾਬੇ ਦੇ ਇੱਕ ਪਾਸੇ ਕਾਜੂ ਬਦਾਮ ਰੱਖੀ ਹੈ, ਉਹਨੂੰ ਗੱਫੇ ਮਾਰੀ ਜਾ ਰਿਹਾ ਬੈਠਾ। ਜੋ ਕੁਝ ਤੁਸੀਂ ਦੇਖਦੇ ਇਹਨਾਂ 'ਚ ਕੁਝ ਵੀ ਨਹੀਂ ਹੈ, ਖਾਲੀ ਹੈ। ਜਿਵੇਂ ਉਦਾਹਰਨ ਦਿੱਤੀ ਨਾ ਵੀ ਦੇਖੋ ਸੋਨਾ ਨਿਕਲ ਗਿਆ ਅਫਰੀਕਾ ਦੇ ਵਿੱਚੋਂ, ਹੀਰੇ ਮੋਤੀ ਕੋਲਿਆਂ ਵਿੱਚੋਂ, ਤੇ ਜਿਹੜੀ ਸਭ ਤੋਂ ਉੱਤਮ ਮਣੀ ਹੈ ਜਿਹਨੂੰ ਕਹਿੰਦੇ ਆ, ਇਹ ਸੱਪ ਕੋਲੇ ਆ। ਇਹ ਸਮਝਾਵਣ ਵਾਸਤੇ ਕਿਉਂ ਆ ਭਾਈ, ਇਸ ਤਰ੍ਹਾਂ ਹੀ ਅਨਮੋਲ ਰੱਬ ਦਾ ਪਿਆਰਾ ਵੀ ਨਾ ਉੱਥੋਂ ਨਿਕਲਦਾ ਹੈ ਜਿੱਥੇ ਉਹਦੇ ਦੁਸ਼ਮਣ ਵੱਧ ਹੋਣਗੇ। ਕਿ ਜੋ ਅਨਮੋਲ, ਜੋ ਅਸਲ ਰੱਬ ਦਾ ਭਗਤ ਆ ਨਾ, ਉਹਦੇ ਚਾਰੋਂ ਤਰਫ ਦੁਸ਼ਮਣਾਂ ਦਾ ਹੀ ਵਾਸਾ ਹੁੰਦਾ ਵਾ। ਗੁਰੂ ਸਾਹਿਬਾਨਾਂ ਦੀ ਹਿਸਟਰੀ ਦੇਖ ਲਓ, ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦੀ ਮਿੱਤਰਤਾ ਬਹੁਤ ਘੱਟ ਰਹੀ ਹੈ ਦੁਨੀਆ ਦੇ ਵਿੱਚ। ਮੱਕੇ ਵੀ ਦੁਸ਼ਮਣ ਪੈਦਾ ਹੋ ਗਏ, ਕਾਂਸੀ ਬਨਾਰਸ ਵੀ ਪੈਦਾ ਹੋ ਗਏ। ਭਾਵ ਭਾਵੇਂ ਕੁਝ ਲੋਕ, ਜਿਵੇਂ ਆਪਾਂ ਵੀ ਕੁਝ ਸਿੱਖ ਹੀ ਹੈ ਜੋ ਗੁਰੂ ਨਾਨਕ ਸਾਹਿਬ ਦੇ ਮਾਰਗ ਤੇ ਚੱਲਦੇ ਆ, ਬਾਕੀ ਤਾਂ ਐਵੇਂ ਹੀ ਤੁਰੇ ਫਿਰਦੇ ਆ। ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਆ ਦੁਸ਼ਮਣੀ ਸੀ ਨਾ ਸਾਰੇ ਉਹਦੇ, ਕਿ ਅਨੰਦਪੁਰ ਸਾਹਿਬ ਦੇ ਵਿੱਚ ਜੋ ਕੁਝ ਹੋਇਆ, ਗੜੀ ਚਮਕੌਰ ਚ ਹੋਇਆ, ਫਤਿਹਗੜ੍ਹ ਸਾਹਿਬ ਦੀ ਉਸ ਧਰਤੀ ਤੇ ਹੋਇਆ, ਕਿ ਭਾਈ ਉਹ ਅਨਮੋਲ ਸੀਗੇ, ਉਹਨਾਂ ਵਰਗੇ ਅਨਮੋਲ, ਉਹਨਾਂ ਛੋਟੇ ਸਾਹਿਬਜ਼ਾਦਿਆਂ ਵਰਗੇ ਕੋਈ ਸਾਹਿਬਜ਼ਾਦੇ ਹੋਰ ਹੋ ਸਕਦੇ, ਕਿਤੇ ਪੁੱਤਰ ਹੋ ਸਕਦੇ? ਨਹੀਂ ਹੋ ਸਕਦੇ। ਪਰ ਨਿਕਲੇ ਕਿੱਥੋਂ ਆ? ਤਕਲੀਫਾਂ ਚੋਂ, ਮੁਸ਼ਕਲ ਚੋਂ, ਆਲੇ ਦੁਆਲੇ ਮੁਸ਼ਕਲਾਂ ਹੀ ਮੁਸ਼ਕਲਾਂ ਨੇ। ਜਿਹੜੇ ਸਿੰਘ ਸੂਰਮੇ ਸ਼ਹੀਦ ਹੋਏ ਨੇ, ਇਹ ਤਾਂ ਭਾਈ ਇਹ ਥੋੜ੍ਹੀ ਹੈ ਕਿ ਬੈਂਕਾਂ ਲੁੱਟ ਲਈਆਂ, ਇਹ ਕਰ ਲਿਆ ਤੇ ਬਣ ਗਏ ਸ਼ਹੀਦ ਜੀ। ਭਾਈ ਉਹਨਾਂ ਨੇ ਆਪਣਾ ਆਪ ਗਵਾਇਆ ਹੋਇਆ ਸੀ। ਆਪ ਗਵਾਈਏ ਤਾਂ ਸੋ ਪਾਈਏ, ਵੀ ਆਪਣਾ ਆਪ ਗਵਾ ਦਿੱਤਾ, ਕਿੰਨੀਆਂ ਤਕਲੀਫਾਂ ਝੱਲੀਆਂ, ਤਦੀ ਨਾ ਉਜਾਗਰ ਹੋਇਆ ਨਾ। ਅੱਜ ਵਾਂਗੂ ਥੋੜ੍ਹੀ ਹੈ ਕਿ ਜਣੇ ਖਣੇ ਨੂੰ ਸ਼ਹੀਦ ਦਾ ਦਰਜਾ ਦੇਣਾ, ਗੱਡੀ ਥੱਲੇ ਆ ਕੇ ਮਰ ਗਿਆ, ਸ਼ਹੀਦ ਹੋ ਗਿਆ ਜੀ, ਇਹਨੂੰ ਗਾਣੇ ਗਾਉਂਦੇ ਨੂੰ ਮਾਰ ਦਿੱਤਾ, ਸ਼ਹੀਦ ਹੋ ਗਿਆ ਜੀ। ਕਿੱਡੀ ਨਿਰਾਦਰੀ ਕਰਦੇ ਹਾਂ ਅਸੀਂ ਉਹਨਾਂ ਪੂਜਨੀਕ ਸ਼ਹੀਦਾਂ ਦੀ, ਜਿਨ੍ਹਾਂ ਸ਼ਹੀਦਾਂ ਨੇ ਆਪਣਾ ਬੰਦ ਬੰਦ ਕਟਵਾਇਆ, ਕਿ ਉਹਨਾਂ ਨੇ ਧਰਮ ਦੀ ਖਾਤਰ ਕਦੇ ਖਾਣ ਦੀ ਨਹੀਂ ਪਰਵਾਹ ਕੀਤੀ, ਕਦੇ ਪਹਿਨਣ ਦੀ ਪਰਵਾਹ ਨਹੀਂ ਕੀਤੀ। ਉਹ ਇੰਨੀਆਂ ਦੁੱਖ ਤਕਲੀਫਾਂ ਦੇ ਵਿੱਚ ਰਹੇ, ਪਰ ਇੰਨੀ ਮੁਸ਼ਕਲ ਦੇ ਵਿੱਚ ਰਹਿਣ ਦੇ ਵੇਲੇ ਫਿਰ ਵੀ ਉਹਨਾਂ ਦਾ ਨਾਮ ਚਮਕਦਾ, ਕਿਉਂਕਿ ਆਰਾਮ ਦੇ ਨਾਲ ਜ਼ਿੰਦਗੀ ਨਹੀਂ ਹੁੰਦੀ ਰੱਬ ਦੇ ਪਿਆਰਿਆਂ ਦੀ। ਕਿ ਜਿਵੇਂ ਆਪਾਂ ਕਹਿੰਦੇ ਹਾਂ ਬਾਬੇ ਨਵੀਆਂ ਤੋਂ ਨਵੀਆਂ ਗੱਡੀਆਂ ਲਈ ਜਾਂਦੇ ਆ, ਕਿ ਇਹਦੇ ਨਾਲ ਤਾਂ ਭਾਵੇਂ ਜਿਹੜੇ ਹਿਸਾਬ ਨਾਲ ਉਹ ਪੈਸੇ ਖਰਚਦੇ ਆ ਨਾ, ਤਿੰਨ ਤਿੰਨ ਚਾਰ ਚਾਰ ਲੱਖ ਦੇ ਤਾਂ ਜੁੱਤੀਆਂ ਪਾਉਂਦੇ ਆ, ਪੰਦਰਾਂ ਪੰਦਰਾਂ ਵੀਹ ਲੱਖ ਦੀ ਘੜੀ ਦੱਸਣਾ ਟਾਈਮ ਹੀ ਆ। ਇਹ ਨਹੀਂ ਹੈ ਕਿ ਮੈਂ ਆਪਣਾ ਗਿਆਨ ਉੱਚਾ ਕਰਾਂ, ਬਸ ਆਹ ਸ਼ੋਸ਼ੇਬਾਜ਼ੀ ਹੈ, ਇਹਨਾਂ ਕੋਲ ਕੁਛ ਵੀ ਨਹੀਂ ਹੈ। ਜੇ ਕਿਸੇ ਨੂੰ ਲੱਗਦਾ ਪਈ ਮੋਸਟ welcome, ਜਦੋਂ ਮਰਜ਼ੀ ਲਿਆ ਕੇ ਸਮਝਾ ਦਿਓ ਵੀ ਲੈ ਬਈ ਆਹ ਤਾਂ ਬਾਬਾ ਇੰਨਾ ਅਮੀਰ ਸੀ ਤਾਂ ਬੜਾ ਤਾਕਤਵਰ ਆ, ਕੁਛ ਵੀ ਨਹੀਂ ਉਹਦੇ ਕੋਲ, ਖਾਲੀ ਹੈ। ਅਸੀਂ ਉਹਦੀ ਸ਼ਾਨੋ ਸ਼ੌਕਤ ਦੇਖ ਕੇ ਉਹਦੇ ਬਣਾਏ ਹੋਏ ਆ ਮਹਿਲ ਮੁਨਾਰੇ ਜਿਹੜੇ ਬਣਾਏ ਜਾਂਦੇ ਨਾ, ਵੀ ਜਦੋਂ ਅੰਦਰ ਠੰਡ ਆ, ਗਰਮੀ ਦੀ ਜਗ੍ਹਾ ਤੇ ਅੰਦਰ ਏਸੀ ਚੱਲਦੇ, ਆਪੇ ਸ਼ਾਂਤੀ ਆਉਣੀ ਅੰਦਰ। ਹੁਣ ਉੱਥੇ ਸ਼ਾਂਤੀ ਕਿੱਥੇ ਜਿੱਥੇ ਗਰਮੀ ਹੋਵੇ, ਕਿ ਇੱਕ ਪੱਖਾ ਵੀ ਚੱਲਦਾ ਤਾਂ ਵੀ ਬੰਦਾ ਗਰਮੀ ਗਰਮੀ ਕਰੀ ਜਾ ਰਿਹਾ। ਉੱਥੇ ਬੈਠੇਗਾ ਆਪੇ ਸ਼ਾਂਤੀ, ਉੱਥੇ ਬਾਬੇ ਦਾ ਕੀ ਕੰਮ, ਉਹ ਤਾਂ ਏਸੀ ਦਾ ਕੰਮ ਆ, ਉਹਨੂੰ ਬੰਦ ਕਰ ਦੋ ਉੱਥੇ ਬੈਠਣਾ ਮੁਸ਼ਕਲ ਹੋ ਜਾਂਦਾ। ਇਹੀ ਹੁੰਦਾ ਨਾ ਕਿ ਜਿੱਥੇ ਭਾਈ ਐਸੀਆਂ ਜਦੋਂ ਕੋਈ ਅਨਮੋਲ ਵਸਤੂ ਹੁੰਦੀ ਹੈ ਨਾ, ਉਹਦੇ ਆਲੇ ਦੁਆਲੇ ਪਹਿਰੇ ਵੀ ਲੱਗਦੇ ਆ ਕਿ ਐ ਤਾਂ ਹੀਰੇ ਨੂੰ ਰੇਗੀ ਹੱਥ ਪਾ ਲੂਗਾ ਬਈ, ਵੀ ਉੱਥੇ ਮਹਾਰਾਜ ਨੇ ਦੇਖ ਅਕਾਲ ਪੁਰਖ ਨੇ ਕੋਲਾ ਰੱਖ ਦਿੱਤਾ, ਨਾ ਕੋਈ ਹੱਥ ਲਾਵੇ ਨਾ ਕੱਢੇ। ਬੜੀਆਂ ਮਿਹਨਤਾਂ ਮੁਸ਼ੱਕਤਾਂ ਨਿਕਲਦਾ, ਐਵੇਂ ਨਹੀਂ ਨਿਕਲ ਜਾਂਦਾ ਕਿਤੇ। ਰਹੋ ਵਿਚਾਰੇ ਤਾਂ ਫਿਰ ਬਹੁਤ ਬੱਲੀਆਂ ਉਦਾਹਰਨਾਂ ਨੇ ਬਈ, ਜਿੰਨੇ ਮਰਜ਼ੀ ਫੋਲੀਏ ਥੋੜੀਆਂ ਨੇ। ਇੱਥੇ ਗੱਲ ਆਈ ਸੀ ਵੀ ਜਿਹੜਾ ਆਹ ਸੁੰਦਰ ਸਰੀਰ ਆ ਨਾ, ਇਹਦੇ ਵਿੱਚ ਦੁਨੀਆ ਦਾ ਕਿ ਤਿੰਨਾਂ ਲੋਕਾਂ ਦਾ ਸਭ ਤੋਂ ਵੱਡਾ ਮੰਦਿਰ ਹਰੀ ਮੰਦਿਰ ਅਕਾਲ ਪੁਰਖ ਦਾ ਆ। ਤਾਂ ਆਪਾਂ ਕਹਿੰਦੇ ਨਾ ਸਾਡੇ ਬਾਬੇ ਨੇ ਬਣਾਤਾ, ਉਹਨੇ ਬਣਾਤਾ, ਮੰਦਿਰ ਬਣਾਤਾ, ਗੁਰਦੁਆਰਾ ਬਣਾਤਾ, ਮਸਜਿਦ ਬਣਾਤੀ, ਇਹ ਤਾਂ ਆਪਾਂ ਕਹਿੰਦੇ ਨਾ। ਇੱਥੇ ਗੁਰਬਾਣੀ ਕਹਿੰਦੀ ਹੈ, ਇਹਨੇ ਕਿਸੇ ਇਮਾਰਤ ਬਿਲਡਿੰਗ ਨੂੰ ਨਹੀਂ ਕਿਹਾ ਵੀ ਫਲਾਨੀ ਇਮਾਰਤ ਸੀ ਕਿ ਮੈਂ ਉੱਥੇ ਭਾਈ ਆਪ ਮਿੱਟੀ ਪੱਟੀ ਹੈ, ਮੈਂ ਚੁੱਕਿਆ ਸੀ। ਨਾ ਗੁਰੂ ਅਰਜਨ ਪਾਤਸ਼ਾਹ ਨੇ ਲਿਖਿਆ ਵੀ ਭਾਈ ਉਹੀ ਹੈ ਬਸ, ਉਹਨਾਂ ਤਾਂ ਜੋ ਬਣਾਇਆ ਸੀ ਅਸੀਂ ਰਹਿਣ ਨਹੀਂ ਦਿੱਤਾ ਭਾਈ, ਇਸ ਤਾਂ ਆਪਣੀ ਕਲਾਕਾਰੀ ਘੋੜਤੀ ਕਿ ਅਸੀਂ ਮਹਾਨ ਆ, ਤੁਹਾਡੇ ਨਾਲੋਂ ਵੱਡੇ ਹੋ ਗਏ ਜੀ, ਸਾਨੂੰ ਪਤਾ ਹੈ ਕਿਵੇਂ ਚਮਕਣਾ ਸੀਗਾ, ਅਸੀਂ ਸੋਨਾ ਚੜਾਤਾ ਉੱਤੇ ਉਹਦਾ, ਤੇ ਉਹੀ ਸੋਨੇ ਨੇ ਸਾਡੀ ਕਲਯੁਗ ਲਿਆਂਦਾ। ਆ ਕਲਯੁਗ ਹੀ ਸੀ ਨਾ ਜਿਹਨੇ ਪਾਂਡਵਾਂ ਦੀ ਕੁੱਲ ਖਤਮ ਕਰ ਦਿੱਤੀ ਸੀ। ਇਹ ਮਾਇਆ ਦਾ ਹੀ ਪ੍ਰਵਚਨ ਹੋਇਆ ਸੀ ਕਿ ਕਲਯੁਗ ਨੂੰ ਅਧੀਨ ਕਰ ਲਿਆ ਰਾਜੇ ਪਰੀਖਿਤ ਨੇ, ਤੇ ਕਹਿੰਦੇ ਭਾਈ ਮੈਨੂੰ ਅਧੀਨ ਕਰ ਲਿਆ, ਕੋਈ ਮਾੜੀ ਮੋਟੀ ਜਗ੍ਹਾ ਰਹਿਣ ਨੂੰ ਦੇ ਦੇ। ਕਹਿੰਦੇ ਆ ਜਾ ਵੀ ਚੱਲ ਠੀਕ ਹੈ, ਹੋਰ ਕਿਤੇ ਨਹੀਂ ਜਾਣਾ, ਮੇਰੇ ਮੁਕਟ 'ਚ ਬਹਿ ਜਾ। ਮੁਕਟ ਸੋਨੇ ਦਾ ਹੁੰਦਾ ਵਾ, ਬਸ ਉਹੀ ਸੋਨੇ ਦੇ ਮੁਕਟ 'ਚ ਬੈਠਾ, ਉੱਥੇ ਕਲਯੁਗ ਬੈਠਾ। ਭਾਵੇਂ ਸਮਝਾਵਣ ਨੂੰ ਇੱਕ ਉਦਾਹਰਣ ਹੈ, ਕਿੰਨੀ ਕੁ ਇਹ 'ਚ ਸੱਚਾਈ ਹੈ ਉਹ ਵਾਹਿਗੁਰੂ ਜਾਣਦਾ। ਕਿ ਕਹਿੰਦੇ ਉਹ ਕਲਯੁਗ ਉਹਦੇ ਮੁਕਟ 'ਚ ਬੈਠਾ ਤੇ ਉਸੇ ਮੁਕਟ ਵਿੱਚ ਬੈਠੇ ਕਲਯੁਗ ਨੇ ਰਾਜੇ ਪਰੀਖਿਤ ਦੀ ਬੱਤ ਮਾਰੀ। ਕਿਸ ਤਰ੍ਹਾਂ ਉਹਨੇ ਇੱਕ ਧਰਮੀ ਬੰਦੇ ਦਾ ਅਪਮਾਨ ਕੀਤਾ, ਰਿਖੀ ਮੁਨੀ ਦਾ, ਮਰਿਆ ਸੱਪ ਗਲ 'ਚ ਪਾ ਦਿੱਤਾ। ਉਹੀ ਸੱਪ ਦਾ ਸਰਾਪ ਲੈ ਬੈਠਾ ਕਿ ਇਹੀ ਭਾਈ ਹੁਣ ਸੱਤ ਦਿਨਾਂ ਬਾਅਦ ਡੰਗੇਗਾ, ਮਾਰੇਗਾ। ਤੇ ਉਸੇ ਸੱਪ ਨੇ ਪਾਂਡਵਾਂ ਦੀ ਅਸਲ ਕੁੱਲ ਖਤਮ ਇੱਥੇ ਹੋਈ ਸੀ ਆ ਕੇ ਰਾਜੇ ਪਰੀਖਿਤ ਤੇ। ਇਹ ਆਖਰੀ ਵਾਰਸ ਸੀ ਪਾਂਡਵਾਂ ਦਾ, ਅਭਿਮਨਿਊ ਦਾ ਪੁੱਤਰ, ਅਰਜਨ ਦਾ ਪੁੱਤਰ। ਤੇ ਬਾਕੀਆਂ ਤੇ ਭਾਈ ਨਾਮ ਹੀ ਸੁਣਦੇ ਆ, ਪਰ ਜਿਹਦਾ ਨਾਮ ਗੁਰਬਾਣੀ ਵਿੱਚ ਆ ਗਿਆ, ਆਪਾਂ ਤਾਂ ਗੱਲ ਉਹਦੀ ਕਰਨੀ ਹੈ ਨਾ, ਰਾਜੇ ਪਰੀਖਿਤ ਦੀ ਗੱਲ ਕਰਨੀ ਹੈ। ਇਹਦਾ ਸ਼ਬਦ ਹੁੰਦਾ ਇਹਦੇ ਵਿੱਚ ਗੁਰਪਾਤਸ਼ਾਹ ਨੇ ਆਇਆ, ਬਹੁਤ ਯਤਨ ਕਰਦਾ ਬਲਵੰਤ ਕਾਰੀ ਸਵੰਤ ਸੂਰਾ ਚਤੁਰ ਦਿੱਤੇ।
ਕਿ ਰਾਜੇ ਪਰੀਖਿਤ ਦਾ ਜੋ ਇਤਿਹਾਸ ਸਾਖੀ ਹੈ, ਇਹ ਗੁਰਬਾਣੀ ਚੋਂ ਮਿਲਦੀ ਹੈ ਕਿ ਪੰਕਤੀਆਂ ਮਿਲਦੀਆਂ, ਉਹਨੂੰ ਬਣਾਉਣਾ ਪੈਂਦਾ, ਫਿਰ ਕੋਈ ਅਲੱਗ-ਅਲੱਗ ਤਰੀਕੇ ਨਾਲ ਬਣਾਉਣ ਦਾ, ਕੋਈ ਕਿਸ ਤਰ੍ਹਾਂ ਸਮਝਾ ਦਿੰਦਾ। ਆਪ ਆਪਣੀ ਬੁੱਧ ਜੇਤੀ ਵਰਨਤ ਭਿੰਨ ਭਿੰਨ ਤੋਹਿ ਤੇਤੀ। ਉਹ ਤਾਂ ਇੱਕ ਮੁਕਟ ਸੀ ਭਾਈ, ਕਦੇ ਸੋਚਿਆ ਹੀ ਨਹੀਂ ਗਿਆ ਵੀ ਜਿੱਥੇ ਮਾਇਆ ਆਉਂਦੀ ਹੈ, ਕਲਯੁਗ ਨੇ ਤਾਂ ਬਸਣਾ ਹੀ ਉੱਥੇ ਆ ਕੇ। ਆ ਦੇਸਾਂ ਦੀਆਂ ਲੜਾਈਆਂ ਹੁੰਦੀਆਂ, ਘਰ ਪਰਿਵਾਰ ਦੀ ਲੜਾਈ ਦੇਖ ਲਓ, ਕਿੱਥੋਂ ਲੜਾਈ ਸ਼ੁਰੂ ਹੁੰਦੀ ਹੈ? ਮਾਇਆ ਤੋਂ। ਆ ਜੋ ਕੁਝ ਹੋ ਰਿਹਾ ਹੈ, ਭਰਾ ਭਰਾ ਦਾ ਦੁਸ਼ਮਣ ਬਣਿਆ ਬੈਠਾ ਵਾ, ਕਾਹਦੇ ਵਾਸਤੇ? ਜ਼ਮੀਨਾਂ ਖਾਤਰ ਲੜਾਈਆਂ ਝਗੜੇ, ਕਲਯੁਗ। ਕਿਉਂ ਕਲਯੁਗ ਬਹਿੰਦਾ ਹੀ ਮਾਇਆ ਦੇ ਉੱਤੇ ਆ ਕੇ, ਸੋਨੇ ਤੇ ਆ ਕੇ ਬਹਿ ਗਿਆ ਤੇ ਰਾਜਾ ਪਰੀਖਿਤ ਖਤਮ, ਕੁੱਲ ਖਤਮ। ਸੋ ਕਹਿਣ ਦਾ ਭਾਵ ਹੈ, ਜਿੱਥੇ ਪਾਤਸ਼ਾਹ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੀ ਰੂਹਾਨੀਅਤ ਵਾਲੀ ਮੱਤ ਦੇ ਨਾਲ ਉਸ ਹਰਮੰਦਰ ਸਾਹਿਬ ਨੂੰ ਬਣਾਇਆ, ਚਾਹੁੰਦੇ ਉਹ ਵੀ ਇਹ ਕੁਛ ਕਰ ਸਕਦੇ ਸੀ, ਸੋਨਾ ਛੱਡ ਹੀਰੇ ਮੋਤੀ ਲਾ ਸਕਦੇ ਸੀ, ਇੰਨੀ ਪਾਵਰ ਸਮਰੱਥਾ ਸੀ ਕਿ ਜੇ ਚਾਹੁੰਦੇ ਹੀਰੇ ਮੋਤੀ ਲਾ ਸਕਦੇ ਸੀ ਭਾਈ, ਉਹ ਵੀ ਹੀਰੇ ਮੋਤੀ।